ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਨਸਾਨ ਦੀਆਂ ਉਹ ਕਿਹੜੀਆਂ ਆਦਤਾਂ ਨੇ ਜੋ ਇਨਸਾਨ ਨੂੰ ਕਾਮਯਾਬੀ ਵੱਲ ਜਾਂ ਨਾ ਕਾਮਯਾਬੀ ਵੱਲ ਲੈ ਕੇ ਜਾਂਦੀਆਂ ਨੇ। ਤੇ ਇਸ ਦੇ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ। ਤੇ ਆਓ ਆਪਣੇ ਆਪ ਦੀ ਪੜਤਾਲ ਕਰੀਏ, ਦੇਖੀਏ ਕਿ ਸਾਡੇ ਵਿੱਚ ਇੱਕ ਸਫਲ ਇਨਸਾਨ ਦੀਆਂ ਆਦਤਾਂ ਹੈ ਜਾਂ ਨਹੀਂ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਹਿੰਦੇ ਇਨਸਾਨ ਦੀਆਂ ਆਦਤਾਂ ਹੀ ਉਸ ਨੂੰ ਕਾਮਯਾਬੀ ਵੱਲ ਜਾਂ ਨਾ ਕਾਮਯਾਬੀ ਵੱਲ ਲੈ ਕੇ ਜਾਂਦੀਆਂ ਨੇ। ਤੇ ਆਓ ਅੱਜ ਆਪਾਂ ਉਹਨਾਂ ਆਦਤਾਂ ਦੀ ਗੱਲ ਕਰਦੇ ਹਾਂ ਜੋ ਇਨਸਾਨ ਨੂੰ ਕਾਮਯਾਬ ਬਣਾਉਂਦੀਆਂ ਨੇ। ਪਹਿਲੀ ਕਿ ਇੱਕ ਕਾਮਯਾਬ ਇਨਸਾਨ, ਇੱਕ ਸਫਲ ਵਿਅਕਤੀ ਦਾ ਪਹਿਲਾ ਗੁਣ ਹੁੰਦਾ ਹੈ ਕਿ ਉਹ ਘੱਟ ਬੋਲਦਾ ਹੈ ਅਤੇ ਸੁਣਦਾ ਜ਼ਿਆਦਾ ਹੈ। ਪਹਿਲਾਂ ਤੋਲੋ ਅਤੇ ਫਿਰ ਬੋਲੋ ਦੀ ਕਹਾਵਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਲਾਗੂ ਕਰਦਾ ਹੈ। ਭਾਵ ਕਿ ਜੋ ਵੀ ਉਹ ਇਨਸਾਨ ਬੋਲਦਾ ਹੈ, ਉਸਨੂੰ ਪੂਰਾ ਸੋਚ ਸਮਝ ਕੇ, ਵਿਚਾਰ ਕੇ ਹੀ ਬੋਲਦਾ ਹੈ। ਕਈ ਲੋਕ ਤੁਸੀਂ ਆਮ ਦੇਖੇ ਹੋਣਗੇ ਕਿ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ, ਪਰ ਕਰਦੇ ਕੁਝ ਨਹੀਂ। ਪਰ ਉਹਨਾਂ ਦੇ ਮੁਕਾਬਲੇ ਸਮਝਦਾਰ ਵਿਅਕਤੀ, ਸਫਲ ਵਿਅਕਤੀ ਆਪ ਨਹੀਂ ਬੋਲਦਾ, ਉਸਦਾ ਕੀਤਾ ਹੋਇਆ ਕੰਮ ਬੋਲਦਾ ਹੈ, ਉਸਦੀ ਸਫਲਤਾ ਬੋਲਦੀ ਹੈ। ਅਤੇ ਉਸਦੇ ਮੁਕਾਬਲੇ ਜੋ ਇਨਸਾਨ ਕਿਸੇ ਦੀ ਨਹੀਂ ਸੁਣਦਾ, ਆਪਣੇ ਆਪ ਨੂੰ ਹੀ ਜ਼ਿਆਦਾ ਸਿਆਣਾ, ਜ਼ਿਆਦਾ ਸਮਝਦਾਰ ਸਮਝਦਾ ਹੈ, ਉਹ ਅਕਸਰ ਇੰਨਾ ਕਾਮਯਾਬ ਹੋ ਜਾਂਦਾ ਹੈ। ਦੂਜੇ ਪਾਸੇ ਘੱਟ ਬੋਲਣ ਵਾਲੇ, ਸਾਹਮਣੇ ਵਾਲੇ ਦੀ ਗੱਲ ਨੂੰ ਪੂਰਾ ਧਿਆਨ ਦੇ ਨਾਲ ਸੁਣਨ ਵਾਲੇ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਾਮਯਾਬ ਹੁੰਦੇ ਨੇ ਅਤੇ ਉਹ ਜਿੰਨਾ ਲੋੜੀਂਦਾ ਹੈ ਉਨਾ ਹੀ ਬੋਲਦੇ ਨੇ ਅਤੇ ਇਸੇ ਆਪਣੇ ਵੱਡੇ ਗੁਣ ਦੇ ਕਾਰਨ ਉਹ ਵਾਧੂ ਦੇ ਕਲੇਸ਼, ਲੜਾਈ ਝਗੜੇ ਤੋਂ ਬਚੇ ਰਹਿੰਦੇ ਹਨ। ਕਿਉਂਕਿ ਕਾਮਯਾਬ ਇਨਸਾਨ ਦਾ ਇੱਕ ਗੁਣ ਹੁੰਦਾ ਹੈ ਕਿ ਉਹ ਸਿਰਫ ਆਪਣੇ ਕੰਮ ਦੇ ਨਾਲ ਮਤਲਬ ਰੱਖਦਾ ਹੈ, ਉਸ ਨੂੰ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਦੇ ਵਿੱਚ ਕੋਈ ਦਿਲਚਸਪੀ ਨਹੀਂ ਹੁੰਦੀ। ਤੇ ਦੂਸਰੀ ਆਦਤ ਕਾਮਯਾਬ ਵਿਅਕਤੀ ਦੀ, ਦੂਸਰੀ ਆਦਤ ਕਿ ਉਹ ਸਮੇਂ ਦੀ ਕੀਮਤ ਨੂੰ ਸਮਝਦਾ ਹੈ। ਉਹ ਆਪਣੇ ਸਮੇਂ ਨੂੰ ਵਾਧੂ ਵਿਅਰਥ ਨਹੀਂ ਗਵਾਉਂਦਾ। ਆਪਣੇ ਸਮੇਂ ਦਾ ਪ੍ਰਯੋਗ ਕਰਨਾ ਉਸ ਨੂੰ ਚੰਗੀ ਤਰ੍ਹਾਂ ਆਉਂਦਾ ਹੈ। ਉਸ ਕੋਲ ਜੋ ਵੀ ਵਾਧੂ ਸਮਾਂ ਬਚਦਾ ਹੈ, ਉਸ ਸਮੇਂ ਦੇ ਵਿੱਚ ਉਹ ਆਪਣੇ ਗਿਆਨ ਦੇ ਵਿੱਚ ਵਾਧਾ ਕਰਦਾ ਹੈ, ਕੁਝ ਵਧੀਆ ਪੜ੍ਹਦਾ ਹੈ ਜਾਂ ਕੁਝ ਵਧੀਆ ਸੁਣਦਾ ਹੈ, ਜਿਸ ਨਾਲ ਉਸਦੇ ਗਿਆਨ ਦੇ ਵਿੱਚ ਹੋਰ ਵਾਧਾ ਹੋਵੇ। ਤੇ ਦੂਜੇ ਪਾਸੇ ਨਾ ਕਾਮਯਾਬ ਵਿਅਕਤੀ ਆਪਣਾ ਸਾਰਾ ਸਮਾਂ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਦੇ ਵਿੱਚ ਬਿਤਾ ਦਿੰਦਾ ਹੈ।
ਕਿਸੇ ਦੀ ਨਿੰਦਿਆ ਚੁਗਲੀ ਕਰਨੀ। ਪਰ ਕਾਮਯਾਬ ਵਿਅਕਤੀ ਕਦੇ ਵੀ ਆਪਣੇ ਸਮੇਂ ਨੂੰ ਵਿਅਰਥ ਨਹੀਂ ਗਵਾਉਂਦਾ। ਇੱਕ ਕਾਮਯਾਬ ਇਨਸਾਨ, ਇੱਕ ਸਮਝਦਾਰ ਇਨਸਾਨ ਦੀ ਤੀਸਰੀ ਨਿਸ਼ਾਨੀ ਹੈ ਕਿ ਉਹ ਹਮੇਸ਼ਾ ਖੁੱਲ੍ਹੀਆਂ ਅੱਖਾਂ ਦੇ ਨਾਲ ਸੁਪਨਾ ਦੇਖਦਾ ਹੈ ਅਤੇ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਦੇ ਲਈ ਹਰ ਕੋਸ਼ਿਸ਼, ਹਰ ਯਤਨ ਕਰਦਾ ਹੈ। ਕਿਸੇ ਵੀ ਗੱਲ ਨੂੰ ਵਧਾ ਚੜ੍ਹਾ ਕੇ ਨਹੀਂ ਕਰਦਾ, ਜੋ ਜਿੰਨਾ ਹੈ ਓਨਾ ਹੀ ਦੱਸਦਾ ਹੈ। ਇਹ ਨਹੀਂ ਕਿ ਗੱਲ ਥੋੜ੍ਹੀ ਹੋਵੇ ਉਸ ਨੂੰ ਵਧਾ ਚੜ੍ਹਾ ਕੇ ਬਹੁਤੀ ਦੱਸਣਾ। ਉਹ ਹਮੇਸ਼ਾ ਸੱਚਾਈ ਦੇ ਵਿੱਚ ਜਿੰਦਾ ਹੈ। ਉਸ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੁੰਦਾ ਹੈ ਕਿ ਉਹ ਇਸ ਵਕਤ ਕਿੱਥੇ ਹੈ ਅਤੇ ਉਸਨੇ ਕਿੱਥੇ ਜਾਣਾ ਹੈ, ਭਾਵ ਕਿ ਉਸਨੇ ਆਪਣੀ ਮੰਜ਼ਿਲ, ਆਪਣਾ ਮਿੱਥਿਆ ਹੋਇਆ ਟੀਚਾ, ਆਪਣਾ ਮਿੱਥਿਆ ਹੋਇਆ ਨਿਸ਼ਾਨਾ ਉਸਨੂੰ ਪਤਾ ਹੁੰਦਾ ਹੈ ਅਤੇ ਉਸਨੂੰ ਇਸ ਗੱਲ ਦਾ ਵੀ ਚੰਗੀ ਤਰ੍ਹਾਂ ਪਤਾ ਹੁੰਦਾ ਹੈ ਕਿ ਰਸਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸੀਬਤਾਂ ਆ ਸਕਦੀਆਂ ਨੇ, ਇਸ ਲਈ ਉਹ ਪੂਰੀ ਤਿਆਰੀ ਦੇ ਨਾਲ ਚੱਲਦਾ ਹੈ। ਤੇ ਚੌਥੀ ਨਿਸ਼ਾਨੀ ਹੁੰਦੀ ਹੈ ਕਾਮਯਾਬ ਵਿਅਕਤੀ ਦੀ, ਇੱਕ ਕਾਮਯਾਬ ਵਿਅਕਤੀ ਕਦੇ ਵੀ ਹਾਰਨ ਤੋਂ ਨਹੀਂ ਡਰਦਾ। ਉਹ ਜਾਣਦਾ ਹੈ ਕਿ ਹਾਰ ਤੋਂ ਜਿੱਤਣਾ ਕਿਵੇਂ ਹੈ, ਭਾਵ ਕਿ ਉਹ ਆਪਣੀ ਜ਼ਿੰਦਗੀ ਬਚਾਉਣ ਵਾਲੀਆਂ ਕਠਿਨਾਈਆਂ, ਆਉਣ ਵਾਲੀਆਂ ਮੁਸ਼ਕਲਾਂ ਨੂੰ ਇੱਕ ਚੁਣੌਤੀ ਦੇ ਰੂਪ ਦੇ ਵਿੱਚ ਲੈਂਦਾ ਹੈ ਅਤੇ ਉਹਨਾਂ ਚੁਣੌਤੀਆਂ ਦੇ ਨਾਲ ਲੜਦਾ ਹੈ ਅਤੇ ਜਿੱਤਦਾ ਹੈ। ਇਹ ਨਹੀਂ ਕਿ ਹਿੰਮਤ ਹਾਰ ਕੇ ਬੈਠ ਜਾਂਦਾ ਹੈ ਅਤੇ ਉਸਦੇ ਮੁਕਾਬਲੇ ਨਾ ਕਾਮਯਾਬ ਵਿਅਕਤੀ ਹਾਰ ਦੇ ਡਰ ਤੋਂ ਹੀ ਹਿੰਮਤ ਹਾਰ ਕੇ ਬੈਠ ਜਾਂਦਾ ਹੈ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਛੱਡ ਦਿੰਦਾ ਹੈ ਕਿ ਕਿਤੇ ਮੈਂ ਹਾਰ ਨਾ ਜਾਵਾਂ, ਕਿਤੇ ਮੈਨੂੰ ਇਸ ਕੰਮ ਦੇ ਵਿੱਚ ਮੈਂ ਅਸਫਲ ਨਾ ਹੋ ਜਾਵਾਂ, ਮੈਨੂੰ ਘਾਟਾ ਨਾ ਪੈ ਜਾਵੇ। ਪਰ ਸਫਲ ਵਿਅਕਤੀ ਕਦੇ ਵੀ ਘਾਟੇ ਵਾਧੇ ਤੋਂ ਨਹੀਂ ਡਰਦਾ। ਕਾਮਯਾਬ ਵਿਅਕਤੀ ਨੇ ਆਪਣੇ ਦਿਮਾਗ ਨੂੰ ਪਹਿਲਾਂ ਹੀ ਸੈੱਟ ਕੀਤਾ ਹੁੰਦਾ ਹੈ ਕਿ ਜੇ ਮੈਂ ਹਾਰ ਵੀ ਗਿਆ ਤਾਂ ਕੋਈ ਗੱਲ ਨਹੀਂ, ਹਾਰ ਤੋਂ ਵੀ ਕੁਝ ਸਿੱਖਣ ਨੂੰ ਹੀ ਮਿਲੇਗਾ, ਮੈਂ ਆਪਣੀਆਂ ਗਲਤੀਆਂ ਨੂੰ ਸੁਧਾਰਾਂਗਾ, ਵੱਧ ਮਿਹਨਤ ਕਰਾਂਗਾ ਅਤੇ ਕਾਮਯਾਬ ਹੋਵਾਂਗਾ। ਇਸ ਲਈ ਜੇ ਉਸਨੂੰ ਜ਼ਿੰਦਗੀ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਵੀ ਪਵੇ ਤੇ ਹਿੰਮਤ ਨਹੀਂ ਹਾਰਦਾ, ਦੁਖੀ ਨਹੀਂ ਹੁੰਦਾ, ਸਗੋਂ ਹੋਰ ਮਿਹਨਤ ਕਰਦਾ ਹੈ ਅਤੇ ਇੱਕ ਕਾਮਯਾਬ ਅਤੇ ਸਫਲ ਇਨਸਾਨ ਬਣਦਾ ਹੈ ਕਿ ਉਹ ਆਪਣੀ ਹੋਂਦ ਨੂੰ ਨਹੀਂ ਭੁੱਲਦਾ, ਆਪਣੇ ਪਿਛੋਕੜ ਨੂੰ ਨਹੀਂ ਭੁੱਲਦਾ, ਚੰਗੇ ਮਾੜੇ ਦਿਨਾਂ ਨੂੰ, ਆਪਣੇ ਰਿਸ਼ਤਿਆਂ ਨੂੰ, ਸਭ ਨੂੰ ਨਾਲ ਲੈ ਕੇ ਚੱਲਦਾ ਹੈ, ਕਿਉਂਕਿ ਇਨਸਾਨ ਦੇ ਚੰਗੇ ਮਾੜੇ ਦਿਨ ਉਸਦੇ ਲਈ ਊਰਜਾ ਦਾ ਕੰਮ ਕਰਦੇ ਨੇ, ਉਸ ਨੂੰ ਹੋਰ ਚੰਗਾ ਕਰਨ ਦੇ ਲਈ ਪ੍ਰੇਰਦੇ ਨੇ। ਇਸ ਲਈ ਆਪਣੇ ਚੰਗੇ ਦਿਨਾਂ ਦੇ ਵਿੱਚ ਆਪਣੇ ਮਾੜੇ ਦਿਨਾਂ ਨੂੰ ਕਦੇ ਨਾ ਭੁੱਲੋ, ਪਰ ਉਹਨਾਂ ਮਾੜੇ ਦਿਨਾਂ ਨੂੰ, ਆਪਣੀਆਂ ਮਾੜੀਆਂ ਯਾਦਾਂ ਨੂੰ ਪੋਜ਼ੀਟਿਵ ਤਰੀਕੇ ਦੇ ਨਾਲ ਲੈਣਾ ਹੈ। ਇਹ ਨਹੀਂ ਕਿ ਉਹਨਾਂ ਨੂੰ ਸੋਚ-ਸੋਚ ਕੇ ਦੁਖੀ ਹੋਣਾ ਹੈ। ਉਹਨਾਂ ਤੋਂ ਪੋਜ਼ੀਟਿਵ ਐਨਰਜੀ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ।
ਅਤੇ ਇੱਕ ਕਾਮਯਾਬ ਇਨਸਾਨ ਦੀ, ਇੱਕ ਸਫਲ ਵਿਅਕਤੀ ਦੀ ਸਭ ਤੋਂ ਇੱਕ ਚੰਗੀ ਆਦਤ, ਵੱਡਾ ਗੁਣ ਹੁੰਦਾ ਹੈ, ਉਹ ਇਨਸਾਨ ਆਪਣੇ ਕਿਸੇ ਵੀ ਕੰਮ ਦੀ ਸ਼ੁਰੂਆਤ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਕਰਦਾ। ਇਸ ਲਈ ਜਦੋਂ ਵੀ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਕਰਨੀ ਹੈ ਤਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਕਰਕੇ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਕਰੋ। ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਫਿਰ ਮੂਲ ਮੰਤਰ ਜੀ ਦਾ ਜਾਪ ਕਰੋ ਜਾਂ japji Sahib ਜੀ ਦਾ ਪਾਠ ਕਰੋ, sukhmani sahib ਜੀ ਦਾ ਪਾਠ ਕਰੋ। ਜੋ ਵੀ gurbani ਦਾ ਜਾਪ ਤੁਸੀਂ ਕਰ ਰਹੇ ਹੋ, ਜੋ ਵੀ gurbani ਦਾ ਜਾਪ ਤੁਸੀਂ ਕਰ ਸਕਦੇ ਹੋ, ਉਹ ਪਾਠ ਕਰੋ। ਫਿਰ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਕਰੋ ਕਿ ਪਾਤਸ਼ਾਹ, ਮੈਂ ਅੱਜ ਇਸ ਕੰਮ ਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ, ਆਪ ਵਿੱਚ ਵਰਤ ਕੇ, ਆਪ ਵਿੱਚ ਹੋ ਕੇ ਮੇਰੇ ਕਾਰਜ ਨੂੰ ਸਫਲ ਬਣਾਉਣਾ। ਤਾਂ ਦੇਖਣਾ ਜਦੋਂ ਇੰਜ ਪਿਆਰ ਨਾਲ, ਸਤਿਕਾਰ ਨਾਲ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰੋਗੇ ਤੇ ਵਾਹਿਗੁਰੂ ਜੀ ਵੀ ਕਦੇ ਵੀ ਤੁਹਾਨੂੰ ਇਕੱਲੇ ਨਹੀਂ ਛੱਡਣਗੇ। ਹਰੇਕ ਕੰਮ ਦੇ ਵਿੱਚ ਆਪ ਵਰਤਣਗੇ, ਆਪ ਵਿੱਚ ਹੋ ਕੇ ਸਾਰੇ ਕਾਰਜ ਰਾਸ ਕਰਨਗੇ, ਹਰੇਕ ਔਖੇ ਸੌਖੇ ਰਾਹ ਦੇ ਵਿੱਚੋਂ ਤੁਹਾਡੀ ਬਾਂਹ ਫੜ ਕੇ ਬਾਹਰ ਕੱਢਣਗੇ। ਤੇ ਆਓ, ਜੇਕਰ ਆਪਾਂ ਚਾਹੁੰਦੇ ਹਾਂ ਕਿ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਈਏ ਤੇ ਇਹਨਾਂ ਕੁਝ ਗੱਲਾਂ ਵੱਲ ਧਿਆਨ ਦਈਏ, ਕੁਝ ਆਦਤਾਂ ਨੂੰ ਸੁਧਾਰੀਏ, ਓਨਾ ਹੀ ਬੋਲੋ ਜਿੰਨੀ ਜ਼ਰੂਰਤ ਹੋਵੇ। ਹਮੇਸ਼ਾ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਸਿੱਖਦੇ ਰਹੋ। ਆਪਣੀ ਜ਼ਿੰਦਗੀ ਦਾ ਕੋਈ ਲਕਸ਼, ਕੋਈ ਟੀਚਾ ਮਿੱਥੋ ਅਤੇ ਕਦੇ ਵੀ ਹਾਰਨ ਤੋਂ ਨਹੀਂ ਡਰਨਾ, ਕਿਉਂਕਿ ਹਾਰ ਤੋਂ ਬਾਅਦ ਜਿੱਤ ਹੁੰਦੀ ਹੈ। ਕਦੇ ਵੀ ਕਿਸੇ ਵੀ ਕੰਮ ਦੀ ਸ਼ੁਰੂਆਤ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਕਰਨੀ। ਪਹਿਲਾਂ ਅਰਦਾਸ ਬੇਨਤੀ ਕਰਨੀ ਹੈ, ਮਨਜ਼ੂਰੀ ਲੈਣੀ ਹੈ, ਫਿਰ ਹੀ ਉਸ ਕੰਮ ਦੀ ਸ਼ੁਰੂਆਤ ਕਰਨੀ ਹੈ। ਤਾਂ ਦੇਖਣਾ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਵਿੱਚ ਹੋ ਕੇ ਵਰਤਣਗੇ ਅਤੇ ਤੁਹਾਡੇ ਸਾਰੇ ਕਾਰਜ ਰਾਸ ਹੋਣਗੇ। ਉਸ ਤੋਂ ਬਾਅਦ ਅਗਲੀ ਗੱਲ, ਹਮੇਸ਼ਾ ਆਪਣੇ ਵਰਤਮਾਨ ਦੇ ਵਿੱਚ ਜੀਣਾ ਹੈ, ਨਾ ਹੀ ਅਤੀਤ ਦੇ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੋਣਾ ਹੈ ਅਤੇ ਨਾ ਹੀ ਭਵਿੱਖ ਦੇ ਬਾਰੇ। ਵਰਤਮਾਨ ਦੇ ਵਿੱਚ ਜੀਵਾਂਗੇ, ਵਰਤਮਾਨ ਦੇ ਵਿੱਚ ਜੀਵਾਂਗੇ ਤਾਂ ਸਾਡਾ ਭਵਿੱਖ ਵੀ ਸੁਖਾਲਾ ਹੋਵੇਗਾ, ਸੋਹਣਾ ਬਣੇਗਾ। ਫਿਰ ਇਸੇ ਵਰਤਮਾਨ ਨੇ ਸਾਡਾ ਅਤੀਤ ਬਣਨਾ ਹੈ। ਉਸ ਤੋਂ ਬਾਅਦ ਅਗਲੀ ਗੱਲ, ਸੰਗਤ ਦਾ ਸਾਡੇ 'ਤੇ ਬਹੁਤ ਪ੍ਰਭਾਵ ਪੈਂਦਾ ਹੈ। ਇਸ ਕਰਕੇ ਅਸੀਂ ਕਿਹੋ ਜਿਹੀ ਸੰਗਤ ਕਰ ਰਹੇ ਹਾਂ, ਸੁਣ ਰਹੇ ਹਾਂ ਕਿ ਦੇਖ ਰਹੇ ਹਾਂ, ਇਹ ਸਾਡੇ ਉੱਤੇ ਪ੍ਰਭਾਵ ਪੈਂਦਾ ਹੈ। ਹਮੇਸ਼ਾ ਕੋਸ਼ਿਸ਼ ਕਰੋ ਕਿ ਨੈਗੇਟਿਵਿਟੀ ਤੋਂ ਦੂਰ ਰਹੋ, ਚੜ੍ਹਦੀ ਕਲਾ ਵਾਲੇ ਲੋਕਾਂ ਦੇ ਨਾਲ ਰਹੋ।
ਕਿਉਂਕਿ ਜੇਕਰ ਚੜ੍ਹਦੀ ਕਲਾ ਵਾਲੇ ਮਨੁੱਖਾਂ ਦੀ ਸੰਗਤ ਕਰਾਂਗੇ ਤਾਂ ਸਾਡਾ ਵੀ ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ। ਭਾਵ ਕਿ ਆਪਣੇ ਦੋਸਤ ਮਿੱਤਰ ਸੋਚ ਸਮਝ ਕੇ ਬਣਾਓ, ਕਿਉਂਕਿ ਉਹਨਾਂ ਦਾ ਸਾਡੇ ਉੱਤੇ ਪ੍ਰਭਾਵ ਪੈਂਦਾ ਹੈ। ਤੇ ਸਭ ਤੋਂ ਜ਼ਰੂਰੀ ਗੱਲ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਦਰ ਦੇ ਵਿੱਚ, ਉਹਨਾਂ ਦੇ ਸ਼ੁਕਰਾਨੇ ਦੇ ਵਿੱਚ, ਉਹਨਾਂ ਦੇ ਭਾਣੇ ਦੇ ਵਿੱਚ ਰਹਿਣਾ ਹੈ। ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਹਮੇਸ਼ਾ ਯਾਦ ਰੱਖਣਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਸਭ ਕੁਝ ਦੇਖ ਰਹੇ ਹਨ। ਅੱਜ ਕੀ ਅਸੀਂ ਕਰ ਰਹੇ ਹਾਂ, ਚੰਗਾ ਮਾੜਾ ਸਭ ਲਿਖ ਰਹੇ ਨੇ। ਵਾਹਿਗੁਰੂ ਅਕਾਲ ਪੁਰਖ ਜੀ ਜਾਣੇ ਜਾਣ ਨੇ, ਉਹ ਸਭ ਸਾਡਾ ਕੀਤਾ ਹੋਇਆ ਲਿਖਦੇ ਨੇ। ਤਾਂ ਜਦੋਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਰੱਖਾਂਗੇ, ਕਦੇ ਵੀ ਸਾਡੇ ਕੋਲੋਂ ਕੋਈ ਵੀ ਮਾੜਾ ਕੰਮ ਨਹੀਂ ਹੋਵੇਗਾ। ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨਾ ਹੈ। ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਨੀ ਹੈ, ਮਾਲਕ ਦੇ ਸ਼ੁਕਰਾਨੇ ਤੋਂ ਕਰਨੀ ਹੈ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਤੋਂ ਕਰਨੀ ਹੈ। ਕਿਉਂਕਿ ਜਿਸ ਮਨੁੱਖ ਦੇ ਪੱਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਹੈ, gurbani ਦਾ ਗਿਆਨ ਹੈ, ਉਹਨਾਂ ਦੇ ਸਿਰ ਉੱਤੇ ਹਮੇਸ਼ਾ ਹੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਮਿਹਰ ਭਰਿਆ ਹੱਥ ਹੁੰਦਾ ਹੈ। ਜੋ gurbani ਦੇ ਗਿਆਨ ਅਨੁਸਾਰ ਚੱਲਦੇ ਨੇ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਨਿਰਾਸ਼ ਨਹੀਂ ਹੁੰਦੇ। ਉਹਨਾਂ ਦਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਂਦਾ ਹੈ। ਉਹ ਆਪਣਾ ਜੀਵਨ ਸਵਾਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।